ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ, ਜਮਾਂ ਨਵੀਆਂ ਤਾਜ਼ੀਆਂ। ਤੁਸੀਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਉਣਗੀਆਂ, ਰੇਟ ਵੀ ਪਸੰਦ ਆਉਣਗੇ ਤੇ ਤੁਹਾਨੂੰ ਸਾਰਾ ਕੁਝ ਮੈਂ ਵਾਰੀ ਸਿਰ ਦੱਸ ਦਿਆਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ, ਕੋਈ ਗੱਡੀ ਮੋਟਰਸਾਈਕਲ, ਆਪਣੇ ਚੈਨਲ ਦਾ WhatsApp number ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ WhatsApp number ਤੇ ਭੇਜੋ, ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ। ਪਹਿਲੀ ਗੱਡੀ ਆਪਣੇ ਕੋਲੇ ਵੈਂਟੋ ਪਹੁੰਚੀ ਆ ਵੋਲਕਸਵੈਗਨ ਦੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਦੋ ਹਜ਼ਾਰ ਸਤਾਈ ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਸੈਕਿੰਡ ਓਨਰ ਗੱਡੀ ਹੈ, ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਘੁੰਗਰਾਣਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਏਸੀ ਹੀਟਰ ਤੋਂ ਲੈ ਕੇ ਇੰਜਣ ਗੇਅਰ ਸਾਰਾ ਕੁਝ ਵਧੀਆ ਮਿਲੂਗਾ, ਬੰਪਰ ਪੂਰੇ ਵਧੀਆ ਨੇ ਤੇ ਪੰਜਾਬ ਨੰਬਰ ਗੱਡੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ। ਮਾਲਕ ਨੇ ਆਖਿਆਗਾ ਰੇਟ ਉੱਤੇ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਗੱਡੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨੇ ਕਿਹਾਗਾ ਆ ਕੇ ਦੇਖੋ, ਪਹਿਲਾਂ ਚਲਾ ਕੇ ਦੇਖੋ, ਤੋਰ ਕੇ ਦੇਖੋ, ਜਦੋਂ ਪੂਰੀ ਤਸੱਲੀ ਹੋ ਜੂਗੀ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਆ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਤੁਹਾਨੂੰ ਮੈਂ ਦਿਖਾ ਰਿਹਾ ਸੀ ਤੇ ਗੱਲਬਾਤ ਕਰ ਲਿਓ ਮਾਲਕ ਨਾਲ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਮਾਲਕ ਦਾ, ਇਕਿਆਸੀ ਨੌ ਸੌ ਸੱਠ ਤੇ ਛਿਹੱਤਰ ਦੋ ਸੌ ਬਾਨਵੇਂ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਹੋਂਡਾ ਦੀ ਸਿਟੀ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ। ਗੱਡੀ ਦੇ ਰੰਗ ਦੀ ਆਪਾਂ ਗੱਲ ਕਰੀਏ ਤਾਂ ਗੋਲਡਨ ਕਲਰ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਹੈ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਗੱਡੀ ਪੂਰੀ ਸੋਹਣੀ ਹੈ, punjab ਨੰਬਰ ਹੈ ਜੀ ਤੇ ਰੰਗ ਰੁੰਗ ਗੱਡੀ ਦਾ ਵਧੀਆ, ਬੰਪਰ ਬੂੰਪਰ ਵਧੀਆ ਮਿਲ ਜਾਣਗੇ। ਅੰਦਰੋਂ ਦੇਖੀਏ ਤਾਂ ਅੰਦਰੋਂ ਵੀ ਪੂਰੀ ਵਧੀਆ ਹੈ। ਗੱਡੀ ਪੈਟਰੋਲ ਤੇ ਹੈ ਇਹ ਤੇ ਮਾਲਕ ਨੇ ਕਿਹਾ ਪਾਸਿੰਗ ਖਤਮ ਹੈ ਜੀ, ਪਰ ਗੱਡੀ ਪੂਰੀ ਸੋਹਣੀ ਹੈ ਤੇ ਪਾਸਿੰਗ ਹੋ ਵੀ ਜਾਊਗੀ, ਇੱਦਾਂ ਦੀ ਕੋਈ ਗੱਲ ਹੈ ਨਹੀਂ ਗੀ। ਮਾਲਕ ਨੇ ਕਿਹਾ ਪਾਸਿੰਗ ਹੋ ਜੂਗੀ। ਧਨੌਲਾ ਮਾਲਕ ਦਾ ਏਰੀਆ, ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਧਨੌਲੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਤੇ ਸਿਰਫ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਪਹਿਲਾਂ ਆਓ ਘਰੇ, ਦੇਖੋ, ਤੋਰ ਕੇ ਦੇਖੋ, ਜਦੋਂ ਪੂਰੀ ਤਸੱਲੀ ਹੋ ਜੂਗੀ ਉਹ ਤੋਂ ਬਾਅਦ ਰੇਟ ਹੋ ਜੂਗਾ। ਛਿਹੱਤਰ ਦੋ ਸੌ ਅਠਾਹਠ ਅਠਾਸੀ ਪੰਜ ਸੌ ਅਠਾਹਠ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ।
ਪੂਰੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਅੱਗੇ ਹੋਰ ਵੀ ਮਸ਼ੀਨਰੀਆਂ ਮਿਲ ਜਾਣਗੀਆਂ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਕਿਸੇ ਵੀ ਏਰੀਆ ਚੋਂ, ਆਪਣੇ WhatsApp number ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਾਂਗੇ ਈਓਨ ਗੱਡੀ ਦੀ। ਈਓਨ ਆਪਣੇ ਕੋਲੇ ਦੋ ਹਜ਼ਾਰ ਗਿਆਰਾਂ ਮਾਡਲ ਪਹੁੰਚੀ ਹੈ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਆਪਾਂ ਨੂੰ ਮਿਲੂਗੀ। ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਮਾਲਕ ਨੇ ਕਹੀ ਹੈ ਤੇ ਗੱਡੀ ਸੋਹਣੀ ਆ। ਸਨੌਰ ਮਾਲਕ ਦਾ ਏਰੀਆ, ਸਨੌਰ punjab, ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਗੱਡੀ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਜਿਹੜਾ ਗੱਡੀ ਦਾ ਨੰਬਰ ਹੈ ਹਰਿਆਣਾ ਜੀ, ਐਚ ਆਰ ਨੰਬਰ ਦੀ ਗੱਡੀ ਹੈ, ਚਿੱਟੇ ਰੰਗ ਦੀ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਜਾ ਕੇ ਦੇਖਣੀ ਹੈ ਗੱਡੀ ਤਾਂ ਸਨੌਰ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਸਟਾਰਟ ਕਰ ਲਿਓ, ਤੋਰ ਕੇ ਦੇਖਣੀ ਤੋਰ ਕੇ ਦੇਖ ਲਓ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਬਾਕੀ ਟਾਇਰ ਟੱਪਾ ਵਧੀਆ, ਗੱਡੀ ਸੋਹਣੀ ਹੈ। ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਗੱਡੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗ ਰਹੀ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕੋਈ ਗੱਲ ਕਰਨੀ ਹੈ ਤੁਸੀਂ ਤਾਂ ਮਾਲਕ ਦਾ ਨੰਬਰ ਹੈ ਜੀ ਸਤਾਨਵੇਂ ਦੋ ਸੌ ਚੁਰਾਨਵੇਂ ਤੇ ਬਾਨਵੇਂ ਚਾਰ ਸੌ ਉਨਾਨਵੇਂ, ਗੱਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਜੀ ਆਪਣੇ ਥੋੜੇ ਜਿਹੇ ਚੈਨਲ ਦੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਜੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਮਿਲ ਗਿਆ, ਉੱਤੇ ਪੂਰੀ ਵੀਡੀਓ 'ਚ ਆਪਣਾ ਨੰਬਰ ਲਿਖਿਆ ਰਹਿੰਦਾ ਗਾ, ਭੇਜੋ ਤੇ ਆਪਾਂ ਐਡ ਲਗਾ ਦਾਂਗੇ। ਤੇ ਵੀਡੀਓ ਪਸੰਦ ਆਈ ਹੈ ਤੁਹਾਨੂੰ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਜੂਗਾ, ਜ਼ਰੂਰ ਲਾਈਕ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ ਜੀ, ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ, ਡੇਲੀ ਤੁਸੀਂ ਆਪਣੇ ਚੈਨਲ ਤੇ ਘਰ, ਕੋਠੀ, ਮਕਾਨ, ਕੋਈ ਮਹਿਲ ਹਵੇਲੀ, ਕੋਈ ਮੋਟਰਸਾਈਕਲ, ਕੋਈ ਬੁਲਟ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਡਿਸਕਵਰ ਮੋਟਰਸਾਈਕਲ ਪਹੁੰਚੇਗਾ, ਡਿਸਕਵਰ ਸੌ ਸੀਸੀ, ਕਾਲੇ ਰੰਗ ਦਾ ਜੀ ਮੋਟਰਸਾਈਕਲ। ਤੁਸੀਂ ਦੇਖੋ ਜੀ ਪਹਿਲਾਂ ਕੰਡੀਸ਼ਨ ਆ ਲੁੱਕਿਆ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪੈਸੇ ਮਿਲ ਚੁੱਕੀ, ਕਮੀ ਪੇਸ਼ੀ ਕੋਈ ਨਹੀਂ ਮੋਟਰਸਾਈਕਲ 'ਚ। ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਮਾਲਕ ਨੇ ਦਿਖਾਇਆਗਾ। punjab ਨੰਬਰ ਹੈ ਮੋਟਰਸਾਈਕਲ ਤੇ ਸਾਰੀ ਸਰਵਿਸ ਸਰਵਿਸ ਮਾਲਕ ਨੇ ਕਰਵਾਈ ਹੋਈ ਹੈ। ਕੋਈ ਪਾਰਟਸ ਇਹਦਾ ਨਾ ਤਾਂ ਟੁੱਟਿਆ ਹੋਇਆ, ਨਾ ਕੋਈ ਡੈਮੇਜ ਹੈ, ਵਧੀਆ ਮਾਲਕ ਨੇ ਰੱਖਿਆ ਹੋਇਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਲੁਧਿਆਣਾ ਮਾਲਕ ਦਾ ਏਰੀਆ ਜੀ।
ਭੁੰਦੜੀ ਮਾਲਕ ਦਾ ਏਰੀਆ, ਲੁਧਿਆਣੇ ਦੇ ਲਾਗੇ ਤਾਗੇ ਕੋਈ ਪਿੰਡ ਹੈਗਾ। ਤੇ ਪੱਚੀ ਹਜ਼ਾਰ ਦੇ ਵਿੱਚੋਂ ਵੀ ਰੇਟ ਹੋ ਜਾਊਗਾ, ਉੱਤੇ ਥੱਲੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਤੇ ਬਾਕੀ ਤੁਹਾਨੂੰ ਸਾਰਾ ਕੁਝ ਤਾਂ ਮੈਂ ਦੱਸ ਹੀ ਦਿੱਤਾ, ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ, ਉਹ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਕੋਈ ਗੱਲ ਕਰਨੀ ਹੋਈ ਗੱਲ ਮਾਲਕ ਨਾਲ ਕਰ ਲਿਓ ਜੀ। ਪਚਾਨਵੇਂ ਨੌ ਸੌ ਛੱਬੀ ਤੇ ਬਾਹਠ ਜ਼ੀਰੋ ਬਾਨਵੇਂ, ਗੱਲ ਆਪੇ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਮੋਟਰਸਾਈਕਲ ਪਹੁੰਚੇਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, jawa ਮੋਟਰਸਾਈਕਲ ਹੈ, ਮਾਡਲ ਦੋ ਹਜ਼ਾਰ ਬਾਈ ਹੈਗਾ। ਕੰਡੀਸ਼ਨ ਮੋਟਰਸਾਈਕਲ ਦੀ ਬਿਲਕੁਲ ਨਵੀਂ ਹੈ ਜੀ, ਹਰਿਆਣਾ ਨੰਬਰ ਹੈਗਾ, ਜਮਾ ਫਰੈਸ਼ ਹੈ ਜੀ, ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਹਾਂ ਉਵੇਂ ਦਾ ਜੀ, ਜਿਵੇਂ ਦਾ ਬੁਲਟ ਹੁੰਦਾ ਗਾ ਉਵੇਂ ਦਾ ਇਹ jawa ਗਾ। ਤੇ ਕੰਡੀਸ਼ਨ ਆਲ ਓਕੇ ਹੈ ਜੀ, ਸਾਰਾ ਕੁਝ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਤੇ ਬਹੁਤ ਵੱਡਾ ਮੋਟਰਸਾਈਕਲ ਹੈ ਜੀ ਤੇ ਚੱਲਿਆ ਵੀ ਬਹੁਤ ਘੱਟ ਹੋਇਆ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ, ਸਾਰਾ ਕੁਝ ਵਧੀਆ। ਤੇ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇਤੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਹੈਗਾ ਘੱਟ ਵਾਧਾ ਕਰ ਲਾਂਗੇ ਮੌਕੇ ਤੇ। ਇਹਨਾਂ ਦਾ ਏਰੀਆ ਡਿਸਟ੍ਰਿਕਟ ਕਰਨਾਲ ਹੈ ਜੀ, ਕਰਨਾਲ ਏਰੀਆ 'ਚ ਇਹ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ, ਘਰੇ ਖੜ੍ਹਾ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਸੀ ਬਿਆਸੀ ਨੌ ਸੌ ਚੁਰੰਜਾ ਅਠਾਹਠ ਛੇ ਸੌ ਨੱਬੇ ਗੱਲ ਕਰ ਲਿਓ। ਇੱਕ ਆਪਾਂ ਤੁਹਾਡੇ ਖਾਤਰ ਜੈਨ ਗੱਡੀ ਲੈ ਕੇ ਪਹੁੰਚੇ ਹਾਂ, ਜੈਨ ਘਰੇ ਖੜ੍ਹੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, punjab ਨੰਬਰ ਹੈ, ਗੱਡੀ ਦੀ ਕੰਡੀਸ਼ਨ ਠੀਕ ਹੈ, ਮਾੜੇ ਮੋਟੇ ਸਕ੍ਰੈਚ ਤੇ ਹਲਕੇ ਫੁਲਕੇ ਜਿਹੇ ਡੈਂਟ ਆਪਾਂ ਨੂੰ ਮਿਲਣਗੇ, ਮਾੜੀ ਮੋਟੀ ਟੱਚਿੰਗ ਕਰਵਾਉਣੀ ਪੈਣੀ ਹੈ, ਬਾਕੀ ਗੱਡੀ ਠੀਕ ਹੈ, ਚਲਾਉਣ 'ਚ ਕੋਈ ਨੁਕਸ ਨਹੀਂ। ਤਿੰਨ ਮਾਡਲ ਹੈ, ਫਰੀਦਕੋਟ ਮਾਲਕ ਦਾ ਏਰੀਆ, ਅੜਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਮਾਲਕ ਦਾ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਗੱਲ ਕਰ ਸਕਦੇ ਹੋ। ਤੇ ਵੀਡੀਓ 'ਚ ਸਾਰਾ ਕੁਝ ਆਪਾਂ ਬਾਕੀ ਤਾਂ ਦਿਖਾਈ ਦਿੱਤਾ, ਮਸ਼ੀਨਰੀਆਂ ਸਾਰੀਆਂ ਦੇਖ ਲਈਆਂ। ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜਰੂਰ ਦੱਸਿਓ ਜੀ ਕਮੈਂਟ ਕਰਕੇ, ਵਧੀਆ ਲੱਗੀਆਂ ਤਾਂ ਜਰੂਰ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਪਹਿਲੀ ਵਾਰ ਪਹੁੰਚੋ ਜਿੰਨੇ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਪਹਿਲਾਂ ਤੋਂ ਕੀਤਾ ਹੋਇਆ ਬਹੁਤ ਬਹੁਤ ਸ਼ੁਕਰੀਆ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਫਰੀ 'ਚ ਆਪਾਂ ਐਡ ਲਗਾ ਦਾਂਗੇ।